ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀ ਮੇਰੀ YouTube ਦੀ ਪਿਆਰੀ ਜਿਹੀ ਫੈਮਿਲੀ ਬਣ ਗਈ ਹੈ ਤੇ ਉਹਨਾਂ ਦੇ ਜੀਵਨ ਵਿੱਚ ਕਦੇ ਵੀ ਕੋਈ ਦੁੱਖ ਪਰੇਸ਼ਾਨੀ ਕਦੇ ਨਾ ਆਵੇ ਤੇ ਉਹ ਹਮੇਸ਼ਾ ਖੁਸ਼ ਰਹਿਣ। ਇਸ ਕਰਕੇ ਮੈਂ ਅਲੱਗ-ਅਲੱਗ ਉਪਾਅ ਤੇ totke ਤੁਹਾਡੇ ਵਾਸਤੇ ਲੈ ਕੇ ਆਂਦੀ ਰਹਿੰਦੀ ਹਾਂ। ਅੱਜ ਦਾ ਜਿਹੜਾ ਮੈਂ ਉਪਾਅ ਲੈ ਕੇ ਆਈ ਹਾਂ, ਉਹ ਇੰਨਾ ਜ਼ਬਰਦਸਤ ਉਪਾਅ ਹੈ ਨਾ, ਜੋ ਵੀ ਕਰ ਲੇਗਾ, ਮੈਂ ਕਹਿੰਦੀ ਹਾਂ ਕਿ ਗਾਰੰਟੀ ਹੈ, ਕੋਈ ਵੀ ਤੁਹਾਨੂੰ ਤਕਲੀਫ ਹੈ, ਕੋਈ ਤੁਹਾਡਾ ਕੰਮ ਕਾਰ ਨਹੀਂ ਚੱਲ ਰਿਹਾ ਹੈ ਜਾਂ ਤੁਹਾਡਾ ਕਿਸੇ ਵੀ ਤਕਲੀਫ ਨੂੰ, ਕਿਸੇ ਵੀ ਪਰੇਸ਼ਾਨੀ ਨੂੰ ਤੁਸੀਂ ਲੈ ਕੇ ਚੱਲ ਰਹੇ ਹੋ ਜਾਂ ਤੁਹਾਡਾ ਵਿਆਹ ਸ਼ਾਦੀ ਨਹੀਂ ਹੋ ਰਿਹਾ ਹੈ, ਪੈਸਾ ਘਰ ਵਿੱਚ ਨਹੀਂ ਆ ਰਿਹਾ ਹੈ, ਤਾਂ ਤੁਸੀਂ ਇਹ ਕਰਕੇ ਦੇਖੋ, 7 ਦਿਨਾਂ ਦੇ ਅੰਦਰ ਅੰਦਰ ਰਿਜ਼ਲਟ ਮਿਲ ਜਾਂਦਾ ਹੈ। ਪਰ ਕਰਨਾ ਆਪਾਂ 43 ਡੇਜ਼ ਹੈ, 43 ਦਿਨ ਇਹ ਉਪਾਅ ਕਰਨਾ ਹੈ, ਕਿਉਂਕਿ ਕਈ ਵਾਰੀ 7 ਦਿਨਾਂ ਵਿੱਚ ਵੀ ਰਿਜ਼ਲਟ ਮਿਲ ਜਾਂਦਾ ਹੈ, ਪਰ ਆਪਾਂ ਮਿਨੀਮਮ 7 ਦਿਨ ਮੈਂ ਕਹੇ ਹਨ, ਪਰ ਰਿਜ਼ਲਟ ਜੋ ਹੈ, ਮਤਲਬ ਉਪਾਅ ਦੀ ਜਿਹੜੀ ਅਵਧੀ ਕਿਹਾ ਜਾਂਦਾ ਹੈ ਨਾ, ਟਾਈਮ ਜਿਹੜਾ ਹੈ ਉਹ 43 ਦਿਨ ਹੈ। ਕਿਉਂਕਿ ਦੇਖੋ, ਇਸ ਦੇ ਵਿੱਚ ਨਾ ਜਿਹੜੇ ਵੀ ਆਪਾਂ ਉਪਾਅ ਕਰਦੇ ਹਾਂ, ਉਸ ਨੂੰ ਟਾਈਮ ਲੱਗਦਾ ਹੈ, ਸਬਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਕਿਉਂਕਿ ਦੇਖੋ, ਆਪਾਂ ਕੋਈ ਜਿਵੇਂ ਕਿ ਸਮਝ ਲਓ ਆਪਾਂ ਕੋਈ ਖੁਰਾਕ ਸਾਨੂੰ ਡਾਕਟਰ ਨੇ ਕਹੀ ਹੈ ਕਿ ਇਹ ਖਾਓ, ਇਹਦੇ ਨਾਲ ਤੁਸੀਂ ਠੀਕ ਹੋ ਜਾਓਗੇ, ਤਾਂ ਕਦੀ ਵੀ ਆਪਾਂ ਜਿਹੜੀ ਖੁਰਾਕ ਖਾਂਦੇ ਹਾਂ, ਅੱਜ ਰਾਤੀ ਖਾਈ ਤਾਂ ਸਵੇਰੇ ਤਾਂ ਉਹਦਾ ਰਿਜ਼ਲਟ ਨਹੀਂ ਆ ਜਾਂਦਾ, ਤੁਸੀਂ ਇੱਕਦਮ ਮੋਟੇ ਤਾਂ ਨਹੀਂ ਹੋ ਜਾਂਦੇ ਖੁਰਾਕ ਖਾ ਕੇ, ਉਸ ਨੂੰ ਟਾਈਮ ਲੱਗਦਾ ਹੈ। ਤਾਂ ਕੋਈ ਵੀ ਉਪਾਅ ਕਰਨ ਵਿੱਚ ਸਮਝ ਲਓ 21, 31, 43 ਦਿਨ ਲੱਗਦੇ ਹੀ ਲੱਗਦੇ ਹਨ। ਉਸ ਤੋਂ ਬਾਅਦ ਤੁਹਾਡੀ ਲਾਈਫ ਬਦਲ ਜਾਂਦੀ ਹੈ। ਜੇਕਰ ਤੁਸੀਂ ਉਪਾਅ ਸਾਡੇ ਦੱਸੇ ਅਨੁਸਾਰ ਸ਼ਰਧਾ ਨਾਲ ਕਰ ਲਿਆ ਤਾਂ ਕੋਈ ਵੀ ਉਸ ਦਾ ਰਿਜ਼ਲਟ ਨੂੰ ਰੋਕਣ ਵਿੱਚ, ਮਤਲਬ ਰੋਕ ਹੀ ਨਹੀਂ ਸਕਦਾ ਉਸ ਰਿਜ਼ਲਟ। ਠੀਕ ਹੈ ਜੀ। ਅੱਜ ਦਾ ਜਿਹੜਾ ਉਪਾਅ ਹੈ ਉਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਉਪਾਅ ਨੂੰ ਮੈਂ ਦੱਸਿਆ ਸੀ, ਸਾਡੇ ਘਰ ਦੇ ਕੋਲ ਹੀ ਇੱਕ ਮਾਤਾ ਜੀ ਰਹਿੰਦੇ ਹਨ, ਉਹਨਾਂ ਦਾ ਬੇਟਾ ਫੋਰਨ ਕੰਟਰੀ ਵਿੱਚ ਚਲਾ ਗਿਆ, ਉੱਥੇ ਉਹ ਨੌਕਰੀ ਕਰ ਰਿਹਾ ਸੀ ਤੇ ਨੌਕਰੀ ਵਿੱਚ ਉਸ ਨੂੰ ਮਤਲਬ ਉਹਦੀ ਨੌਕਰੀ ਚੋਂ ਨਿਕਾਲ ਦਿੱਤਾ ਗਿਆ। ਇਸ ਵੇਲੇ ਉਹਦੇ ਕੋਲ ਕੋਈ ਕੰਮ ਨਹੀਂ ਸੀ, ਉਹ ਮੇਰੇ ਕੋਲ ਪੁੱਛਣ ਆਏ ਸੀ ਤਾਂ ਉਹਨਾਂ ਨੂੰ ਇਹ ਵਾਲਾ ਉਪਾਅ ਮੈਂ ਦੱਸਿਆ ਸੀ। ਤਾਂ ਉਹਨਾਂ ਦੇ ਉਹ ਬੱਚੇ ਦੇ ਮਾਤਾ ਪਿਤਾ ਨੇ ਇੰਡੀਆ ਵਿੱਚ ਬੈਠ ਕੇ ਇਹ ਉਪਾਅ ਕੀਤਾ ਤੇ ਉਸ ਦਾ ਰਿਜ਼ਲਟ ਉਸ ਬੱਚੇ ਨੂੰ ਮਿਲਿਆ ਕਿ ਉਸ ਬੱਚੇ ਨੂੰ ਪਹਿਲੇ ਨਾਲੋਂ ਵੀ ਵਧੀਆ ਕੰਪਨੀ ਵਿੱਚ ਵਧੀਆ ਪੈਕੇਜ ਵਾਲੀ ਨੌਕਰੀ ਮਿਲੀ। ਤੇ ਉਹੀ ਉਪਾਅ ਜਿਹੜਾ ਮੈਂ ਉਹਨਾਂ ਨੂੰ ਦੱਸਿਆ ਸੀ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਤੇ ਚਲੋ ਜੀ, ਉਪਾਅ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਹਰ ਵੀਡੀਓ ਮੇਰੀ ਤੁਹਾਡੇ ਕੋਲ ਪਹੁੰਚ ਸਕੇ। ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ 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 ਦਿਓ ਤਾਂ ਕਿ ਤੁਹਾਡੀ ਹਰ ਇੱਛਾ ਬਾਬਾ ਜੀ ਪਰਮਾਤਮਾ ਜ਼ਰੂਰ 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 ਪੂਰੀ ਕਰਨ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ।
ਅੱਜ ਦਾ ਜਿਹੜਾ ਉਪਾਅ ਹੈ, ਤੁਸੀਂ ਕਿਸੇ ਦਿਨ ਤੋਂ ਵੀ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਪਰੇਸ਼ਾਨ ਹੋ, ਠੀਕ ਹੈ, ਤੁਹਾਡੇ ਕੰਮ ਨਹੀਂ ਚੱਲ ਰਿਹਾ, ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਹੈ ਅੱਛੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ, ਹਰ ਪਰੇਸ਼ਾਨੀ ਵਿੱਚ ਇਹ ਉਪਾਅ ਕੰਮ ਕਰੇਗਾ, ਠੀਕ ਹੈ। ਕਰਨਾ ਕੀ ਹੈ? ਤੁਸੀਂ 100 ਇੱਟਾਂ ਦੀ ਦੀਵਾਰ ਬਣਾਣੀ ਹੈ, ਲਾਲ ਇੱਟਾਂ ਦੀ। ਧਿਆਨ ਨਾਲ ਸੁਣਿਆ ਕਰੋ ਜੀ। ਲਾਲ ਇੱਟਾਂ ਲੈ ਕੇ ਆ ਜਾਓ, 100 ਇੱਟਾਂ ਲੈ ਕੇ ਆਓ, 10 10 10 ਇੱਟਾਂ ਥੱਲੇ ਲਗਾਓ, ਫਿਰ ਉੱਪਰ 10, ਫਿਰ ਉੱਪਰ 10, ਇਸ ਤਰ੍ਹਾਂ ਇੱਕ ਲਾਲ ਇੱਟਾਂ ਦੀ ਦੀਵਾਰ ਖੜੀ ਕਰ ਲਓ, 10-10 ਇੱਟਾਂ ਦੀ, ਠੀਕ ਹੈ। ਇਹ ਸਵੇਰੇ ਬਣਾਣੀ ਹੈ ਦੀਵਾਰ ਤੇ ਸੰਧਿਆ ਵੇਲੇ ਰਾਤ ਨੂੰ ਇਹ ਦੀਵਾਰ ਤੋੜ ਦੇਣੀ ਹੈ, ਠੀਕ ਹੈ। ਬਸ ਇੰਨਾ ਹੀ ਤੁਸੀਂ ਕਰਨਾ ਹੈ। ਸਵੇਰੇ ਦੀਵਾਰ ਬਣਾਣੀ ਹੈ, ਰਾਤ ਨੂੰ ਉਹ ਦੀਵਾਰ ਤੋੜ ਦੇਣੀ ਹੈ। ਉਹ ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਿਆ, ਉਹ ਬੱਚਾ ਫੋਰਨ ਕੰਟਰੀ ਵਿੱਚ ਰਹਿ ਰਿਹਾ ਸੀ, ਉਹਨਾਂ ਦੇ ਮਾਤਾ ਪਿਤਾ ਜੀ ਨੇ ਇੰਡੀਆ ਵਿੱਚ ਇਹ ਦੀਵਾਰ 7 ਦਿਨ ਹੀ ਤੋੜੀ ਸੀ। 7 ਦਿਨ ਤੋੜਨ ਵਿੱਚ ਹੀ ਉਹਨਾਂ ਦਾ ਮੈਨੂੰ ਆ ਕੇ ਮਾਤਾ ਜੀ ਦੱਸਣ ਆਏ ਸੀ ਕਿ ਮੇਰੇ ਬੇਟੇ ਦੀ ਜੌਬ ਵਧੀਆ ਕੰਪਨੀ 'ਚ ਲੱਗ ਗਈ ਹੈ, ਮੈਨੂੰ ਧੰਨਵਾਦ ਕਰਨ ਆਏ ਸੀ। ਤਾਂ ਦੇਖੋ ਜੀ, ਤੁਸੀਂ ਵੀ ਕਰੋ, ਸ਼ੰਕਾ ਨਾ ਰੱਖਣਾ, ਪਲੀਜ਼ ਪਲੀਜ਼ ਪਲੀਜ਼, ਸ਼ੰਕਾ ਨਾ ਰੱਖਣਾ। 100 ਇੱਟਾਂ ਲਾਲ ਰੰਗ ਦੀਆਂ ਲੈ ਕੇ ਆ ਜਾਓ ਤੇ ਦੀਵਾਰ ਬਣਾਓ 10-10। ਐ ਨਹੀਂ ਕਿ ਥੱਲੇ ਪਹਿਲੇ 12 ਰੱਖ ਲਓ, ਫਿਰ ਉੱਤੇ 10, ਨਹੀਂ, 10-10 ਇੱਟਾਂ ਦੀ ਲਾਈਨ ਬਣਾਣੀ ਹੈ। ਦੀਵਾਰ ਬਣਾਓ, ਰਾਤ ਨੂੰ ਤੋੜ ਦਿਓ। ਇੰਨਾ ਤਾਂ ਤੁਸੀਂ ਕਰ ਹੀ ਸਕਦੇ ਹੋ। ਔਰ ਮੈਂ ਕਹਿ ਰਹੀ ਹਾਂ, ਗਾਰੰਟੀ ਨਾਲ ਯਕੀਨ ਮੰਨਣਾ ਕਿ ਹਰ ਇੱਕ ਕੰਮ, ਜੋ ਕਿ ਤੁਹਾਡਾ ਕੰਮ ਵਪਾਰ ਨਹੀਂ ਚੱਲ ਰਿਹਾ ਹੈ, ਕਸਟਮਰ ਨਹੀਂ ਆ ਰਹੇ, ਦੁਕਾਨ ਨਹੀਂ ਚੱਲ ਰਹੀ ਹੈ, ਵਿਆਹ ਸ਼ਾਦੀ ਨਹੀਂ ਹੋ ਰਿਹਾ, ਮੈਂ ਕਹਿੰਦੀ ਹਾਂ ਇਸ ਦਾ ਤੁਹਾਨੂੰ ਫੈਂਟੈਸਟਿਕ ਰਿਜ਼ਲਟ ਮਿਲੇਗਾ। ਪਰ ਇਹ ਨਹੀਂ ਹੈ ਕਿ ਮੈਂ ਐਵੇਂ ਹੀ ਦੱਸ ਰਹੀ ਹਾਂ, ਇਸ ਦੇ ਪਿੱਛੇ ਵੀ ਲੌਜੀਕ ਹੁੰਦਾ। ਹਰ ਇੱਕ ਉਪਾਅ ਦੇ ਪਿੱਛੇ ਲੌਜੀਕ ਹੁੰਦਾ ਹੈ, ਸਾਇੰਸ ਹੁੰਦੀ ਹੈ। ਜਿਵੇਂ ਕਿ ਇਸ ਦਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਲੌਜੀਕ ਹੈ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਇੱਟਾਂ ਲਿਆਓ, ਲਾਲ ਇੱਟਾਂ, ਤੇ ਇੱਟਾਂ ਕੀ ਹੈ? ਮੰਗਲ ਹੈ। ਹਰ ਇੱਕ ਚੀਜ਼ ਨਾ ਗ੍ਰਹਿ ਨਾਲ ਜੁੜੀ ਹੁੰਦੀ ਹੈ ਤੇ ਅਸੀਂ ਆਪਣੇ ਜੋ ਉਪਾਅ ਕਰਦੇ ਹਾਂ, ਆਪਣੇ ਗ੍ਰਹਿ ਠੀਕ ਕਰਨ ਵਾਸਤੇ ਕਰਦੇ ਹਾਂ। ਹੁਣ ਲਾਲ ਇੱਟਾਂ ਹੋ ਗਈਆਂ ਮੰਗਲ ਗ੍ਰਹਿ, ਤੇ ਦੀਵਾਰ ਅਸੀਂ ਬਣਾਈ, ਦੀਵਾਰ ਕੀ ਹੈ? ਸ਼ਨੀ ਹੈ। ਤੇ ਹੁਣ ਸੰਧਿਆ ਦੇ ਸਮੇਂ, ਠੀਕ ਹੈ, ਤੁਹਾਨੂੰ ਮੈਂ ਕੀ ਕਿਹਾ, ਸੰਧਿਆ ਦੇ ਸਮੇਂ ਉਹਨੂੰ ਤੋੜ ਦਿਓ, ਰਾਤ ਨੂੰ ਉਸ ਨੂੰ ਤੋੜ ਦਿਓ। ਤੇ ਜਿਹੜਾ ਇਹ ਸੰਧਿਆ ਦਾ ਸਮੇਂ ਹੁੰਦਾ ਹੈ, ਰਾਤ ਦਾ ਸਮੇਂ ਹੁੰਦਾ ਹੈ, ਉਹ ਰਾਹੂ ਦਾ ਪੱਕਾ ਸਮੇਂ ਹੁੰਦਾ ਹੈ। ਧਿਆਨ ਨਾਲ ਸੁਣ ਲਓ, ਉਹ ਹੋ ਗਿਆ ਰਾਹੂ। ਹੁਣ ਅਸੀਂ ਤੋੜ ਰਹੇ ਹਾਂ ਜਦੋਂ ਦੀਵਾਰ ਨੂੰ, ਤਾਂ ਅਸੀਂ ਸ਼ੁੱਕਰ ਗ੍ਰਹਿ ਨੂੰ ਜਾਗਰਿਤ ਕਰ ਰਹੇ ਹਾਂ। ਤਾਂ ਮੰਗਲ, ਸ਼ਨੀ, ਰਾਹੂ ਤੇ ਸ਼ੁੱਕਰ, ਇਹ ਚਾਰ ਗ੍ਰਹਿਾਂ ਨੂੰ ਮਿਲਾ ਕੇ ਇਹ ਉਪਾਅ ਬਣਾਇਆ ਗਿਆ ਹੈ ਤੇ ਇਹ ਉਪਾਅ ਇੰਨਾ ਜ਼ਬਰਦਸਤ ਰਿਜ਼ਲਟ ਦਿੰਦਾ ਹੈ। ਮੈਂ ਤੁਹਾਨੂੰ ਲੌਜੀਕ ਵੀ ਸਮਝਾ ਦਿੱਤਾ ਹੈ, ਇਸ ਤਰ੍ਹਾਂ ਨਹੀਂ ਉਪਾਅ ਕੀਤੇ ਜਾਂਦੇ, ਕਿਉਂਕਿ ਕਈ ਵਾਰੀ ਮੈਨੂੰ ਆਂਦਾ ਕਿ ਇਹ ਕਰੀਏ, ਇਹਦੇ ਪਿੱਛੇ ਲੌਜੀਕ ਵੀ ਸਮਝਾਓ, ਇਹ ਅਸੀਂ ਕਿਉਂ ਕਰੀਏ। ਦੇਖੋ, ਤੁਹਾਡੇ ਕਹਿਣ ਤੇ ਮੈਂ ਲੌਜੀਕ ਵੀ ਸਮਝਾ ਰਹੀ ਹਾਂ, ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ ਤੁਹਾਡੇ ਕਹਿਣ ਤੇ, ਕਿਉਂਕਿ ਤੁਸੀਂ ਇਹ ਵੀ ਕਹਿੰਦੇ ਹੋ ਕਿ ਵੀਡੀਓ ਵੀ ਲੰਬੀ ਨਾ ਕਰੋ, ਫਿਰ ਤੁਸੀਂ ਇਹ ਵੀ ਕਮੈਂਟ ਕਰਦੇ ਹੋ ਕਿ ਇਹਦਾ ਲੌਜੀਕ ਵੀ ਸਮਝਾਓ। ਦੇਖੋ, ਜਦੋਂ ਉਪਾਅ ਮੈਂ ਤੁਹਾਨੂੰ ਦੱਸਾਂਗੀ, ਉਹਦਾ ਲੌਜਿਕ ਸਮਝਾਵਾਂਗੀ, ਸਭ ਕਰਾਂਗੀ, ਵੈਸੇ ਸਮਝ ਤਾਂ ਤਾਂ ਹੀ ਆਂਦੀ ਹੈ, ਪਰ ਤੁਸੀਂ ਜੋ ਸ਼ੰਕਾ ਕਰਨ ਵਾਲੇ ਲੋਕ ਹੁੰਦੇ ਹੋ ਨਾ, ਮੈਂ ਇਸ ਕਰਕੇ ਇਹ ਲੌਜਿਕ ਉਹਨਾਂ ਨੂੰ ਸਮਝਾਉਣ ਵਾਸਤੇ ਇਹ ਲੌਜਿਕ ਦੱਸਿਆ ਹੈ। ਤਾਂ ਪਲੀਜ਼ ਸ਼ੰਕਾ ਨਾ ਕਰਿਆ ਕਰੋ। ਜਿਹੜੇ ਵਿਸ਼ਵਾਸ ਕਰਦੇ ਹੈ, ਉਹ ਵੀਡੀਓ ਦੇਖ ਕੇ ਜ਼ਰੂਰ ਇਹ ਕਰੋ ਤੇ ਤੁਹਾਡੇ ਸਾਰੇ ਕੰਮ ਜ਼ਰੂਰ ਪੂਰੇ ਹੋਣਗੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।